ਪਗੋਤੀ ਸਮਰਪਾਯ ਦੁਰਨਾਨਕ ਲਈ ਤੇ ਆਏ ਫਿਰ ਪੰਗੋਪ ਗੁਰ ਤੇ ਅੰਮ੍ਰਿਤਦਾਸ ਰਾਮਦਾਸਾ ਹੋਈ ਸਹਾਰਾਏ ਅਰਜਨ ਹਰਗੋਬਿੰਦ ਨਾਮ ਸਿਮਰਉਂ ਤ੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਪਿਆਈ ਹੈ ਜਿਸ ਵਿੱਚ ਸਭ ਦੁੱਖ ਜਾਏ ਤਿਗ ਬਹਾਦਰ ਸਿਮਰਿ ਆਏ ਘਰ ਨਾਉ ਨਿਦ ਆਵੇ ਧਾਈ ਸੰਥਾਨੀ ਹੋਈ ਸਹਾਰਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੰਤਾਨੀ ਹੋਈ ਸ਼ਹਾਇ ਦਸਾਂ ਪਾਸ਼ਾਣੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਰਦਾ ਧਿਆਨ ਧਰ ਕੇ ਬੋਲੋ ਜੀ ਜੈ ਹੋਵੇ ਜਾ ਪਿਆਰਿਆਂ ਚੋਂ ਹਾਂ ਸਹੰਜਾਦਿਆਂ ਗਾੜੀਆਂ ਮੁਕਤਿਆਂ ਹੱਠੀਆਂ ਜੁੱਤੀਆਂ ਤਪੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡਿ ਛਕਿਆ ਦੇਖ ਚਲਾਈ ਤੇਗ ਵਾਹੀ ਦੇਹ ਕਹ ਤਨ ਡਿਠ ਕੀਤਾ ਜਿਨ੍ਹਾਂ ਪਿਆਰਿਆਂ ਸੁਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੰਡੋ ਜੀ ਨੰਨਾ ਸ਼ੁੰਗਾ ਸ਼ੁੰਗੜੀਆਂ ਨੇ ਧਰਮ ਨਹੀਂ ਹੀਤ ਸੀਸ ਦਿੱਤੇ ਬੰਦ ਬੰਦ ਕੁਤਵਾਈ ਖੋਪਰੀਆਂ ਲੋਹਾਈਆਂ ਚਿਰਖੜੀਆਂ ਤੇ ਚੜੇ ਆਰਿਆਂ ਨਾਲ ਜਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਬੀਬੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸੁਹਾਸਾ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ ਜਾਂ ਕਥਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਪ੍ਰਤਮੈ ਸਰਬੱਤ ਖਾਲਸਾ ਜੀ ਦੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਰਾਗੇ ਗੁਰੂ ਰਾਗੇ ਗੁਰੂ ਰਾਗੇ ਗੁਰੂ ਜਿਤੇ ਆਵੇ ਜਿਤੇ ਆਣ ਦਾ ਸਤਿਕਾਰ ਸਰਬ ਸੁਖ ਹੋਵੇ ਜਹਾ ਜਮਾ ਖਾਲਸਾ ਜੀ ਸਾਹਿਬ ਤਹਾ ਤਹਾ ਰਸ਼ਿਆ ਰਾਇਤ ਦੇਵ ਦੇਵ ਫਤੇ ਕਰਤ ਕੀ ਬਾਤ ਕਉਂਸ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਦੀ ਕੀ ਬੋਲ ਬਾਲੇ ਬੋਲੇ ਜੀ ਸਿਖਾਉਂ ਸਿਖੀ দান ਕੇਸ਼ দান ਰਹਿਤ দান ਬਵੇਕ দান ਵਿਸਾਹ দানpropto দান ਨਾਨਕੁਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸਨ ਇਸ ਨਾਲ ਕਉਂ ਪਿਆ ਢੰਡੇ ਬੂਰੇ ਉਗੋ ਦੁਖ ਅਟਲ ਕਰਮ ਕਾ ਜੈਕਾਰ ਗੱਲੋ ਜੀ ਸੁਭਾਣ ਹੈ ਸੁੱਖਾਂ ਦਾ ਮਨ ਨੀਵਾ ਮਾਤੇ ਕੀ ਮੱਤ ਬੱਤ ਦਾ ਰਾਖਾ ਆਪਵਾਹਿ ਗੁਰੂ ਏ ਆਕਾਰ ਪ੍ਰਭ ਅੰਤਰ ਜਾਮੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ। ਉਨ੍ਹਾਂ ਦੇ ਫੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਖੇ ਨਿਮਾਨਿਆਂ ਦੇ ਮਾਨ ਨੇ ਤਾਂਿਆਂ ਦੇ ਤਾਨ ਨੇ ਉੱਤਿਆਂ ਦੀ ਕੋਟ ਧੰਨ ਧੰਨ ਸਤਗੁਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਗੁਰ ਜੀ ਆਪ ਜੀ ਦੇ ਹਾਜ਼ੂਰ ਅਰਦਾਸ ਬੇਨਤੀ ਹੈ ਸਤਗੁਰ ਜੀ ਆਪ ਜੀ ਦੇ ਬਾਣੇ ਅੰਦਰ ਰਾਤ ਦੀਪ ਹੋਈ ਹੈ ਚਾਰ ਪਹਿਰ 된 ਆਇਆ ਆਪ ਜੀ ਦੇ ਬਾਣੇ ਅੰਦਰ ਸੇਵਾ ਸੁਨਮ ਕਰਦਿਆਂ ਦੀਪ ਕਰਾਉਣਾ ਬੱਲ ਪੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਇਹਨਾਂ ਦੇ ਪਵਿੱਤਰ ਪਾਵਨ ਅਸਥਾਨ ਗੁਰਦੁਆਰਾ ਸ਼ਹੀਦ ਗੰਦ ਸਹਿਬ ਜੀ ਵਿਖੇ ਪਾਵਨ ਦਰਬਾਰ ਦੇ ਵੇਤ ਸਤਿਗੁਰ ਜੀ ਸੁੰਦਰ ਸਿੰਘਾਸਨ ਤਿਆਰ ਕੀਤੇ ਗਏ ਹਨ ਸਤਿਗੁਰ ਜੀ ਸੁੰਦਰ ਸਿੰਘਾਸਨਾਂ ਤੇ ਸਜ ਕੇ ਸੰਗਤਾਂ ਨੂੰ ਖੁੱਲ੍ਹ ਦਰਸ਼ਨ ਬਿਦਾਰ ਅੱਜ ਆਪ ਜੀ ਦਾ ਪਾਵਨ ਉਪਦੇਸ਼ ਬੌਸ਼ਿਸ਼ ਕਰਕੇ ਨਿਹਾਲ ਕਰੋ ਸਮੂਹ ਸੰਗਤਾਂ ਦੀਆਂ ਅੰਮ੍ਰਿਤ ਵੇਲੇ ਦੀਆਂ ਭਰੀਆਂ ਹੋਈਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤਲ ਖੰਡ ਪੇਟਾਵਾਂ ਸਵਾਵਾ ਆਪ ਜੀ ਦੇ ਦਰ ਤੇ ਪ੍ਰਵਾਨ ਕਰਨੀਆਂ ਯਾਤਰਾ ਸਰਲੇ ਕਰਨੀ ਸ਼ੋਭ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰ ਜੀ ਸੰਗਤਾਂ ਹਾਜ਼ਰ ਹਨ ਆਪ ਜੀ ਦੇ ਪਾਲਨ ਸਰੂਪ ਸੁਖ ਆਸਣ ਅਸਥਾਨ ਤੋਂ ਪ੍ਰਕਾਸ਼ ਅਸਥਾਨੋਂ ਲਈ ਜਾਣ ਦੀ ਵੀਰਵਾਨ ਕੀ ਬੌਸੇ ਰਸਤੇ ਦੇ ਵਿੱਚ ਆਂਗ ਸੰਗ ਸਹਾਈ ਹੋਣਾ ਸਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਨਕ ਨਾਮ ਦਰਦੀ ਕਰਾ ਮੇਰੀ ਬਾਣੀ ਜੁਰਗਤ ਗੁਗਾ ਬੁਲਾ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਫਤਹਿ ਹੈ oh yes